ਵਧੀਆ ਵਾ।
ਸਾਢੇ ਬਾਈ ਦੀ ਪਾਉਣਾ ਇਹ?
ਨਹੀਂ ਯਾਰ, ਤੈਨੂੰ ਬਾਬਾ ਵੇਚਣ ਵਾਲੀ ਗੱਲ।
ਚੱਕ ਫਿਰ ਤੇਈ ਹਜ਼ਾਰ ਦੀ ਆ ਯਾਰ ਇਹ।
ਉਹ ਨਹੀਂ ਨਹੀਂ, ਉਹ ਨਹੀਂ
ਆ ਲੈ ਫੜ ਯਾਰ, ਵੇਚਤੀ ਚੌਵੀ ਹਜ਼ਾਰ ਦੀ ਆ।
ਨਹੀਂ ਨਹੀਂ, ਉਹ ਨਹੀਂ, ਮੇਰੀ ਗੱਲ ਸੁਣ ਲਾ, ਲਿਜਾਣੀ ਤਾਂ ਛੱਬੀ ਹਜ਼ਾਰ ਦੀ ਬੱਕਰੀ ਦੇਵਾਂਗੇ।
ਬਸ ਹੁਣ ਨਾ ਨਾ ਨਾ, ਹੁਣ ਤਾਂ ਧੱਕਾ ਤੇਰਾ।
ਕਹਤਾ ਹੋਰ ਦੱਸ।
ਸੁਣ ਲਿਆ, ਹੁਣ ਕੋਈ ਮਾੜਾ ਨੇੜੇ ਲਾ ਦੇ ਗੱਲ। ਕਿਉਂ ਬੁੱਟ ਬਣਿਆ ਯਾਰ ਤੂੰ?
ਨਹੀਂ ਯਾਰ, ਹੁਣ ਨੇੜੇ ਹੁਣ ਤਾਂ ਉਹ ਨਹੀਂ ਬੁੱਤ ਬਣਿਆ।
ਮੈਂ ਕਹਿੰਦਾ ਮੇਰੀ ਸੱਚੀ ਨਹੀਂ ਦੀ ਹੈ। ਨਹੀਂ ਫਿਰ ਉਹ ਨਹੀਂ, ਅਠਾਈ ਦਾ ਮੈਂ ਅਠਾਈ ਦਾ ਧੱਕਾ।
ਅਠਾਈ ਹਜ਼ਾਰ ਦੀ ਦੇ ਦਿਆਂਗੇ ਯਾਰ, ਬਾਲਾ ਨਹੀਂ ਤੈਨੂੰ ਫਿਰ।
ਉਹ ਦੋ ਬੱਚੇ ਵਾਲੀ ਕਿੰਨੇ ਦੀ ਲਈ ਆ, ਹੁਣ ਤੂੰ ਇੱਕ ਬੱਚੇ ਵਾਲੀ ਕਿੰਨੇ ਦੀ ਦਿੰਦਾ?
ਉਹ ਯਾਰ ਉਹ ਬੱਚਾ ਤੂੰ ਮੇਰੀ ਗੱਲ ਸੁਣ ਜਾ, ਮੇਰੀ ਗੱਲ ਸੁਣ, ਦੋਵਾਂ ਮਹੀਨਿਆਂ ਨੂੰ ਇਹ ਵੀ ਜਵਾਨ ਹੋ ਗਈ, ਦਸ ਹਜ਼ਾਰ ਦਾ ਬੱਚਾ ਹੀ ਲਿਆਵਾਂਗੇ, ਦੋ ਮਹੀਨੇ ਸਾਂਭ ਦੇਵੇ ਬਾਈ।
ਮੈਂ ਤੇਰੀ ਗੱਲ ਨੂੰ ਸਮਝਦਾ।
ਇਹ ਵੀ ਗੱਲ ਆ, ਚੱਲਦੀ ਆ ਵੀਡੀਓ ਤੇ ਦੋਵਾਂ ਮਹੀਨਿਆਂ ਨੂੰ ਅਸੀਂ ਚੱਕ ਲਿਆਵਾਂਗੇ ਬੱਚਾ।
ਉਹ ਤਾਂ ਤੇਰੀ ਗੱਲ, ਉਹ ਤਾਂ ਤੇਰੀ ਗੱਲ ਜਾਇਜ਼।
ਕਿਹੜੀ ਬੱਕਰੀ ਆ? ਲੈ ਇੱਧਰ
ਬੱਕਰ ਬੱਚਾ ਦਾ ਟੌਪ ਆ ਨਾਲ, ਆਹੋ, ਬੱਚਾ ਅੰਦਰ ਲੈ ਕੱਢ ਕੇ।
ਆ ਇੱਕ ਆ। ਬੱਚਾ ਕਿਹੜਾ ਗਾ? ਆਓ ਖੜਾ ਗਾ।
ਨਾ ਨਾ ਅੰਦਰ ਆ।
ਉਹ ਤੁਸੀਂ ਉਹ ਇੱਕ ਨਾ ਉਹ ਬੱਚੇ ਸਭ ਉਹ ਭੱਜ ਜਾਂਦੇ ਆ ਤੇ ਸਾਡਾ ਦੋਨੇ ਪਾਸੇ ਧਿਆਨ ਆ।
ਆਹ
ਅੱਜ ਤੇ ਬਣ ਗਿਆ, ਤੂੰ ਵੇਖੀ ਬੱਚਾ ਕਹਿ ਜਾ ਬਣਦਾ। ਉਹ ਹੁਣ
ਆ ਤਰਸੇਮ ਜੀ ਬੱਚਾ ਆ ਸਾਈ ਦਿਓ ਜੀ, ਪਾਲ ਗਏ ਵੀ ਨਾਲ ਜਾਣਾ ਤਾਂ ਹੈਗੀ ਆ।
ਕੀ ਲਾਤਾ ਖਾਨ ਸਾਹਿਬ?
ਤੇਰੀ ਆ ਇਹ ਹੈ? ਕਿੰਨੇ ਦੀ ਵੇਚਣੀ ਆ ਬੋਲ? ਉਰੇ ਆ, ਆ ਜਾ, ਵੀਡੀਓ ਬਣਦੀ ਆ, ਵੀਡੀਓ ਬਣਦੀ ਆ।
ਮਗਾਮਾ
ਇੱਥੇ ਇੱਥੇ ਖੜ ਜਾ, ਇੱਥੇ ਖੜ ਜਾ, ਇੱਥੇ ਖੜ ਜਾ। ਲੈ ਦਸ ਹਜ਼ਾਰ ਮੈਂ ਜਾਣ ਜਾ
ਪੰਜਾਹ ਪੀਸ ਤਾਂ ਮੰਗਾ ਲਈਏ, ਪੰਜਾਹ ਪੀਸ।
ਜਰਾ ਜੇ ਉਹਨਾਂ ਨੇ ਵੀ ਸਾਂਭਣ ਵਾਸਤੇ ਲਿਜਾਣੀ ਆ, ਜੈ ਸਾਨੂੰ ਦਾ ਹੱਕ ਰੱਖਦੇ ਉਹਨਾਂ ਦਾ।
ਆ ਲਾ, ਮੈਨੂੰ ਇੱਕੇ ਵਾਰੀ ਕਹਦੇ ਹਾਂ ਨਾ ਵੀ ਇੰਨੇ ਦੀ ਆ
ਨਹੀਂ ਹਾਂ ਨਾ, ਤੂੰ ਹੀ ਕਹਿਣੀ ਆ, ਬਾਹਲਾ ਨਹੀਂਗਾ।
ਬਸ। ਜੋ ਵੀ ਆ ਮੈਂ ਮਾੜਾ ਕੱਟ ਕੇ ਐਂ ਧਰ ਦੇ ਹੱਥ ਤੇ।
ਉਹ ਨਹੀਂ, ਓਏ ਐਵੇਂ ਤੈਨੂੰ ਦੱਸਿਆ ਤਾਂ ਹੈਗਾ ਤੂੰ ਯਾਰ, ਮੇਰੀ ਗੱਲ ਸੁਣ।
ਨਹੀਂ ਤਾਂ ਇਹ ਇਹ ਤਾਂ ਧੱਕਾ ਤੇਰਾ। ਨਹੀਂ, ਸਿੱਧੀ ਗੱਲ ਆ ਤਾਂ ਇਹਦਾ ਤਾਂ ਮੈਂ ਸਮਝਦਾ, ਮੈਂ ਤੇਰੀ ਗੱਲ ਸਮਝਦਾ, ਪਰ ਦੋ ਦੋ ਬੱਚੇ ਹੁੰਦੇ ਨਾਲ ਨਾ ਹਜ਼ਾਰ ਪੰਜ ਸੌ ਹੋਰ ਵੀ ਪਾ ਦਿੰਦੇ ਤੇਰੇ ਕਹੇ ਤੇ।
ਨਹੀਂ ਧੱਕਾ ਨਹੀਂ ਗਾ ਯਾਰ, ਧੱਕਾ ਦਾ ਫਿਰ ਅਸੀਂ ਤਾਂ ਚੰਗੀ ਚੀਜ਼ ਕਰਕੇ ਦਿੰਦੇ, ਅਗਲਾ ਯਾਦ ਕਰਦਾ ਠੀਕ ਆ ਸਾਨੂੰ ਦਿੱਤੀ ਸੀ ਬੱਕਰੀ। ਹਾਂ ਇੱਕੋ ਨਾਲੇ ਉਹ ਯਾਰ ਬੱਚਾ ਦਾ ਤੇਰਾ ਇੱਕ ਹੀ ਦੋਵਾਂ ਵਰਗਾ ਉਹ, ਠੀਕ ਆ ਨਾ?
ਚੱਲ ਹੁਣ ਕਿੰਨੇ ਦੀ ਪਾਵਾਂ, ਕਿੰਨੇ ਦੀ ਪਾਵਾਂ?
ਹਾਂ ਨਹੀਂ ਤੂੰ ਹੀ ਦੱਸਣਾ ਵਾ।
ਇੱਕੀ ਹਜ਼ਾਰ ਦੀ ਪਾਵਾਂ?
ਨਹੀਂ ਬਾਈ
ਇੱਕ ਤੈਨੂੰ ਦੱਸਦਾ ਬਾਈ, ਜੇ ਤਾਂ ਉਹਦੇ ਨਾਲ ਲਾ ਕੇ ਤੂੰ ਲੈਣਾ ਫੇਰ ਤਾਂ ਵੀ ਰਹਿਣ ਦੇ, ਮੈਂ ਆਪਾਂ ਕਾਹਨੂੰ ਟਾਈਮ ਖਰਾਬ ਕਰਨਾ।
ਹਾਂ ਹਾਂ ਉਹਦਾ ਤੁਹਾਨੂੰ ਹੀ ਆ ਜਾ
ਅਸੀਂ ਉਹਦੇ ਨਾਲ ਵੱਧ ਬੱਕਰੀ ਵੇਚਣੀ ਆ, ਬੱਕਰੀ ਸਾਨੂੰ ਪਤਾ ਸਾਡੀ ਚੰਗੀ ਚੀਜ਼ ਆ।
ਹਾਂ ਦੱਸ
ਜਰਾ ਤੂੰ ਹੀ ਦੱਸਣਾ।
ਯਾਰ, ਨੂੰ ਸਮਝਾ ਦੇ। ਮੈਂ ਕਹਿੰਦਾ ਨਾ ਵੀਰ ਬਣ ਕੇ ਲੇਟ ਕਰ ਮੈਨੂੰ, ਮੈਂ ਪਹੁੰਚਣਾ।
ਉਹ ਨਹੀਂ ਲੇਟ ਨਹੀਂ ਕਰਦਾਗਾ, ਮੈਂ ਤੁਹਾਨੂੰ ਤਾਂ ਵੇਚਣ ਵਾਲੀ ਗੱਲ ਕਹਿ, ਮੈਂ ਤਾਂ ਕਹਿੰਦਾ ਚੱਲ ਜਿਹੜਾ ਵਧੀਆ ਥਾਂ ਜਾਣਗੇ, ਅਗਲਾ ਯਾਦ ਕਰਦਾ ਚੀਜ਼ ਦਿੱਤੀ ਸਾਨੂੰ।
ਮੈਂ ਪਾਲਣ ਵਾਸਤੇ ਲੈਣੀ ਆ ਇਹਨਾਂ ਨੇ।
ਇੱਕੋ ਹੀ ਨਸਲ ਆ, ਉਹ ਬੱਕਰੀ ਨੇ ਵੀ ਏਡ ਕੋਈ ਬਾਨਾ ਵਾ, ਘਰ ਦੀਆਂ ਹੈਗੀਆਂ ਦੋਨੇ।
ਚੱਲ ਦੱਸ ਹੁਣ ਕਿੰਨੇ ਦੀ ਪਾਉ, ਕਿੰਨੇ ਦੀ ਪਾਉਣਾ ਇਹ, ਕਿੰਨੇ ਦੀ ਪਾਉਣਾ ਹੁਣ, ਕਿੰਨੇ ਦੀ ਪਾਉਣਾ?
ਨਹੀਂ ਤੂੰ ਮੁੱਲ ਪੱਕਾ ਲਾਏਗਾ ਫੇਰ ਹੀ ਦੱਸਾਂਗੇ ਜਰਾ, ਲੈ ਦੱਸ, ਤੈਨੂੰ ਦੱਸਿਆ ਤਾਂ ਹੈਗਾ ਯਾਰ।
ਯਾਰ ਤੂੰ ਜਾਇਜ਼ ਕਹਿ ਦੇ ਭਰਾ ਬਣ ਕੇ, ਕਿਉਂ ਲੇਟ ਕਰਦਾ ਮੈਨੂੰ, ਮੈਂ ਜਾਣਾ ਹੈਗਾ।
ਜਿਹੜਾ ਫਰਕ ਕੋਈ ਹਜ਼ਾਰ ਖੰਡ ਦਾ ਹੋਵੇ ਫੇਰ ਤਾਂ ਅਗਲਾ ਕਹਿੰਦਾ ਚੱਲ ਯਾਰ ਪੰਜ ਪੰਜ ਸੌ ਕਰ ਲਾ, ਫਰਕ ਬਾਹਲਾ ਬਾਬਾ।
ਮੈਂ ਤੈਨੂੰ ਮੂਵੀ ਬਣਦੇ ਮੈਂ ਹਰੇਕ ਤੇ ਮੈਥੋਂ ਨਾ ਖਵਾ। ਮੈਂ ਕਹਿੰਦਾ ਮੇਰੀ ਕੁੜੀ ਦੀ ਸੱਸ ਮਰ ਗਈ, ਮੈਂ ਬੁੱਧ ਬਣਾ ਤੇ ਜਲਦੀ ਪਹੁੰਚਣਾ। ਮੈਂ ਤੈਨੂੰ ਭਗਤਾ ਕਿੱਡੀ ਦੂਰ ਹੈ ਇੱਥੋਂ।
ਮੈਂ ਤਾਂ ਕਹਿੰਦਾ ਵੇਚ
ਬਸ ਦੱਸ ਦੇ ਮੈਨੂੰ ਵੀਰ ਬਣ ਕੇ, ਮੰਨ ਲੈ ਗੱਲ ਨੂੰ, ਆਖੇ ਲੱਗੀ ਦਾ ਹੁੰਦਾ। ਐਵੇਂ ਬਾਰ-ਬਾਰ ਇੱਕ ਗੱਲ ਨੂੰ ਕਹੀ ਜਾਣਾ ਹਰੇਕ ਵੀਡੀਓ ਚੰਗਾ ਨਹੀਂ ਲੱਗਦੀ ਹੈ।
ਤੈਨੂੰ ਬਸ
ਮੈਂ ਤੈਨੂੰ ਸੱਚ ਦੱਸੀ ਜਾ, ਤੂੰ ਕਹਿ ਦੇ ਪੱਕੇ, ਤੂੰ ਕਹਿ ਦੇ ਪੱਕੇ।
ਤੂੰ ਜਰਾ ਪੱਕੇ ਪੈਸੇ ਲਾ ਦੇ ਤੈਨੂੰ ਹੁਣ ਹੁਣ ਫਰਕ ਬਾਹਲਾ ਯਾਰ ਬਾਬਾ ਇੰਨਾ ਹੋਵੇ ਨਾ ਥੋੜਾ ਪਤਾ।
ਜਾਂ ਫਿਰ ਜਿੰਨੇ ਦੀ ਉਹ ਲਈ ਆ ਉਨੇ ਦੀ ਇਹ ਪਾਤੀ।
ਉਹ ਨਹੀਂ ਉਹ ਬਾਬਾ ਨਹੀਂ ਨਹੀਂ ਰਹਿਣ ਦੇ ਤੂੰ, ਕੋਈ ਨਹੀਂ ਉਹ ਲੈ ਜਾ ਤੂੰ, ਕੋਈ ਗੱਲ ਨਹੀਂ।
ਲੈ ਯਾਰ ਦੱਸ ਹੁਣ।
ਯਾਰ।
ਕਿੰਨੇ ਦੀ ਕਹਿੰਦੇ ਹੋ? ਕਿ- ਵੀ ਕਿੰਨੇ ਦੀ ਵੇ?
ਬਾਈ ਹਜ਼ਾਰ ਦੀ ਜੀ ਇੱਕ ਲਈ ਇਹਨਾਂ ਤੋਂ ਪਹਿਲਾਂ, ਉਹਦੇ ਨਾਲ ਦੋ ਬੱਕਰੇ ਆ ਜੀ, ਇਹਦੇ ਨਾਲ ਇੱਕ ਆ,
ਇਹ ਲੈ
ਹਾਂ
ਇਹਦੇ ਨਾਲ ਇੱਕ ਆ, ਉਹਦੇ ਨਾਲ ਦੋ ਆ ਗਈ।
ਉਹ ਅਸੀਂ ਬੱਚੇ, ਉਹ ਅਸੀਂ ਨਹੀਂ ਬੱਚੇ ਗਿਣਦੇ ਯਾਰ।
ਹਾਂ
ਤੈਨੂੰ ਜਿਹੜੀ ਗੱਲ ਫਿਰ ਲਾਸਟਿੰਗ ਹੋਣੀ ਦਾ
ਬੋਲ। ਹਾਂ
ਸਾਨੂੰ ਆਪ ਇਹਦਾ ਬਾਈ ਪੰਜ ਹਜ਼ਾਰ ਰੁਪਈਆ ਹੀ ਦੇ ਕੇ ਬੱਕਰੀ ਲਵਾਈ, ਅਸੀਂ ਕਿਵੇਂ ਕਰ ਲਈਏ?
ਪਾ ਦੇ, ਬੋਲਦਾ ਨਹੀਂ, ਪਾ ਦੇ ਵੀ।
ਨਹੀਂ ਨਹੀਂ ਪਾਉਣੀ ਕੀ ਨਹੀਂ,
ਕਿੰਨੇ ਦੀ ਪਾਉਣਾ ਫਿਰ ਦੇਖਾਂ। ਹਾਂ ਨਾ, ਉਹ ਤਾਂ ਕਹੀ ਜਾਂਦਾ ਅਠਾਈ ਤਾਂ ਕਿਹੜੇ ਵੇਲੇ ਦਾ ਕਹੀ ਆ ਯਾਰ, ਉਸ ਤੋਂ ਬਾਅਦ ਕੋਈ ਹੱਲਿਆ ਕੁਛ ਮਾੜਾ ਉੱਥੇ ਹੀ ਖੜਾ ਹੈਗਾ।
ਅਠਾਈ ਹਜ਼ਾਰ ਦੀ ਲੈ। ਨਹੀਂ ਅਠਾਈ ਅਠਾਈ ਕਿਹੜੇ ਵੇਲੇ ਦਾ ਉਹ ਨਹੀਂ ਹੱਲਿਆ ਯਾਰ, ਲੈ ਹੋਰ ਹਜ਼ਾਰ ਘੱਟ ਦੇ ਦੇ, ਹੋਰ ਕੀ ਆ ਯਾਰ। ਲਿਆ
ਇਹਦੀ ਆਦਤ ਆ ਨਾ ਜਿਹੜੀ, ਮੈਂ ਤਾਂ ਇਹਦੀ ਵੀਡੀਓ ਵੇਖਣਾ ਹੁੰਦਾ, ਇਹਨੇ ਤੈਨੂੰ ਇੱਥੇ ਕਸਾਈ ਕਰੀ ਜਾਣੀ, ਜਾਂ ਜੋੜ ਲੈ ਲੈ ਜਾਂ ਉੱਤੇ ਕਰ ਲੈ ਥੱਲੇ ਕਰ ਲੈ।
ਅੱਜ ਅੱਜ ਇੰਨਾ ਟਾਈਮ ਨਹੀਂ ਹੈ, ਮੈਂ ਸਾਰੀ ਤਾਂ ਗੱਲ ਤੁਹਾਨੂੰ ਦੱਸੀ ਜਾਂਦਾ ਵੀ ਘਰੇ ਮਰਗਤ ਹੋਈ ਆ ਉੱਥੇ, ਵੀ ਮੈਂ ਤਾਂ
ਤੇ ਟਾਈਮ ਤਾਂ ਹੁਣ ਤੂੰ ਲਾਉਣਾ ਕਿਉਂ, ਜੋ ਮਿਹਨਤ ਕਰਨ ਆਇਆ ਤੇ
ਚੀਜ਼ ਬਾਈ ਜਰਾ ਪੂਰੀ ਵਧੀਆ ਵਾ, ਠੀਕ ਹੈ ਨਾ?
ਜਾਣਾ ਜਲਦੀ। ਸਾਢੇ ਬਾਈ ਦੀ ਪਾਉਣਾ ਇਹ, ਚੱਕ ਫਿਰ ਤੇਈ ਹਜ਼ਾਰ ਦੀ ਆ ਯਾਰ ਇਹ, ਬਸ ਠੀਕ ਹੈ।
ਨਹੀਂ ਯਾਰ ਤੈਨੂੰ ਬਾਬਾ ਵੇਚਣ ਵਾਲੀ ਗੱਲ। ਉਹ ਨਹੀਂ ਨਹੀਂ ਉਹ ਨਹੀਂ ਨਹੀਂ ਉਹ ਉਹ ਨਹੀਂ ਉਹ ਨਹੀਂ ਉਹ ਨਹੀਂ ਬਾਬਾ, ਉਹ ਲੈ ਜਾਓ, ਕੋਈ ਗੱਲ ਨਹੀਂ, ਕੋਈ ਨਹੀਂ ਨਹੀਂ ਉਹ ਨਹੀਂ ਬਾਬਾ, ਮੈਂ ਤਾਂ ਤੈਨੂੰ ਵੇਚਣ ਵਾਲੀ ਗੱਲ ਕਹਿ ਯਾਰ।
ਉਹ ਬਸ ਯਾਰ ਪਾ ਲਾ, ਨਹੀਂ ਤਾਂ ਫਿਰ ਉਹ ਤਾਂ ਲੈ ਕੇ ਜਾਂਦੇ ਆ ਇਹ। ਚੱਲਣ ਦੇ, ਉਹ ਚੱਲਣ ਦੇ। ਕਿੰਨੇ ਦੀ ਪਾਉਣਾ ਫਿਰ? ਕਿੰਨੇ ਦੀ ਪਾਉਣਾ? ਕਿੰਨੇ ਦੀ ਪਾਉਣਾ? ਕਿੰਨੇ ਦੀਆਂ ਹੁਣ
ਲੈ ਦੱਸ ਹੁਣ ਤੈਨੂੰ ਅਠਾਈ ਹਜ਼ਾਰ ਰੁਪਈਆ ਸਤਾਈ ਕਹਿਤਾ, ਹੋਰ ਦੱਸ।
ਸੁਣ ਲਿਆ, ਹੁਣ ਕੋਈ ਮਾੜਾ ਨੇੜੇ ਲਾ ਦੇ ਗੱਲ। ਕਿਉਂ ਬੁੱਟ ਬਣਿਆ ਯਾਰ ਤੂੰ?
ਨਹੀਂ ਯਾਰ ਹੁਣ ਨੇੜੇ ਹੁਣ ਤਾਂ ਉਹ ਨਹੀਂ ਬੁੱਤ ਬਣਿਆ।
ਮੈਂ ਕਹਿੰਦਾ ਮੇਰੀ ਸੱਚੀ ਗੱਲ ਵੀ ਨਹੀਂ ਮੰਨਦਾ।
ਤੂੰ ਹਜ਼ਾਰ ਕੜੇਗਾ ਡੇਢ ਸੌ ਪਾਉਣਾ, ਮੈਨੂੰ ਸਾਰਾ ਪਤਾ, ਪੱਕੇ ਦਲਾਲ ਹੈ ਕੱਚੇ ਨਹੀਂ।
ਮੈਂ ਤਾਂ ਕੋਈ ਡੂੜ ਮੈਂ ਤਾਂ ਕੋਈ ਡੂਢ ਸੌ ਨਹੀਂ ਪਾਉਂਦਾ। ਹਾਂ ਬੋਲੋ,
ਆਪਾਂ ਹਜ਼ਾਰ ਪਾ ਰਹੇ, ਡੇਢ ਡੂਢ ਸੌ ਪਾ ਰਹੇ ਕਿਨੇ।
ਨਹੀਂ ਬਾਈ, ਹੁਣ ਗੱਲ ਤਾਂ ਹੋਈ ਹੈ ਨਾ,
ਲੈ ਬਾਬਾ ਮੋਲ ਮਾਲ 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 ਦਾ ਮੁੱਲ ਸਾਨੂੰ ਦੇ ਦੇ,
ਚੱਲ ਨਿਬੇੜ ਦੇ ਹੁਣ ਗੱਲ ਨੂੰ।
ਅਸੀਂ ਤਾਂ ਕਹਿੰਦੇ ਨਾ ਸੌਦਾ ਨਾ ਕਰਾ ਲਓ
ਤੈਨੂੰ ਨਵੇੜਤੀ ਮੈਂ ਤਾਂ ਯਾਰ।
ਨਹੀਂ ਇੱਕੋ ਇੱਕੋ ਹੀ ਕਹਿ ਦੇ, ਹਾਂ ਨਾ, ਇੱਕ ਕਹਿ ਦੇ, ਇੱਕ ਅਖਵਾ ਲਾ ਯਾਰ।
ਨਹੀਂ ਹਾਂ ਨਾ ਓਏ ਹਾਂ ਨਾ, ਤੈਨੂੰ ਹਾਂ ਨਾ ਹੀ ਕਹੀ ਆ ਬਾਬਾ ਯਾਰ, ਠੀਕ ਆ ਨਾ?
ਕਿੰਨੇ ਦੀ ਪਾਉਣਾ ਹੁਣ ਲਾਸਟ
ਯਾਰ ਤੈਨੂੰ ਹੁਣ ਬਾਬਾ ਕਹਿਤਾ ਹੁਣ
ਕਹਿ ਦੇ। ਮੈਂ
ਇੱਥੇ ਹੀ ਕੋਣਾ ਇਹਨੇ।
ਆ ਮੇਰਾ ਤਾਂ ਫਿਰ ਕਿਹਾ ਹੋਇਆ ਫਿਰ ਜੇ
ਮੇਰੀ ਨਹੀਂ ਜਿਹੜੀ ਮੈਂ ਮੈਂ ਤੈਨੂੰ ਗੱਲ ਕਹੀ ਜਾਂਦੀ ਵੀ ਮੈਂ ਜਲਦੀ ਜਾਣਾ, ਮੈਂ ਤੈਨੂੰ ਝੂਠ ਬੋਲਦਾ ਕੋਈ? ਇਹ ਸਫਰ ਸਫਰ ਬਾਹਲਾ ਲੰਮਾ ਹੈ।
ਹੁਣ ਤਾਂ ਓਏ ਹੁਣ ਤਾਂ ਤੈਨੂੰ ਵੇਚਣ ਵਾਲੀ ਗੱਲ ਹੀ ਕਹਿਤੀ ਆ ਯਾਰ।
ਹਾਂ ਨਿਬੇੜ ਦੇ।
ਲੈ ਦੱਸ ਹੁਣ ਤੈਨੂੰ ਤੂੰ ਯਾਰ ਕੋਈ ਮੁੱਲ ਲਾਏਗਾ ਤਾਂ ਫੇਰ ਹੀ ਹੋਊਗਾ ਕੰਮ।
ਤੇਰਾ ਭਲਾ ਹੋ ਜੇ, ਤੇਈ ਹਜ਼ਾਰ ਮੁੱਲ ਇਹਨੂੰ ਮੁੱਲ ਹੀ ਨਹੀਂ ਸਮਝਦਾ।
ਉਹ ਨਹੀਂ ਮੁੱਲ ਨਹੀਂ, ਸਾਨੂੰ ਨਹੀਂ ਨਾ ਮੁੱਲ ਲੱਗਦਾ,
ਬੜਾ ਮੁੱਲ ਹੈ ਯਾਰ
ਤੈਨੂੰ ਕਿੰਨੇ ਦਾ ਲੱਗਦਾ? ਮੈਂ ਤੈਨੂੰ ਉਹੀ ਤਾਂ ਤੇਰੇ ਦਿਲ ਦੀ ਪੁੱਛਦਾ, ਉਹੀ ਤਾਂ ਤੇਰੇ ਦਿਲ ਦੀ ਪੁੱਛਦਾ।
ਅਸੀਂ ਤਾਂ ਬਹੁਤ ਉੱਚਾ ਚੱਕਦੇ ਆਂ। ਹਾਂ ਮੈਨੂੰ ਤਾਂ ਮੈਂ ਤਾਂ ਕਹਿੰਦਾ ਮੇਰੇ ਤੀਹ ਦੀ ਵਿਕ ਜੇ ਫੇਰ ਮੈਨੂੰ ਚੰਗਾ ਲੱਗਦਾ।
ਦੱਸ ਫਿਰ। ਉਹ ਯਾਰ ਉਹਨੂੰ ਛੱਡ, ਮੈਂ ਕਹਿੰਦਾ ਨਾ ਟਾਈਮ ਖਰਾਬ ਕਰ ਵੀਰ ਬਣ ਕੇ, ਰਿਕਵੈਸਟ ਹੈ ਮੇਰੀ,
ਨਹੀਂ ਟਾਈਮ ਨਹੀਂ ਖਰਾਬ ਕਰਦਾ।
ਜਾਂ ਯਾਰ ਦੋ ਸੌ ਤੈਨੂੰ ਛੱਡ ਦਿਆਂਗੇ ਫਿਰ।
ਮੇਰਾ ਟਾਈਮ ਨਾ ਖਰਾਬ ਕਰ। ਲਾ ਦੋ ਸੌ ਪਿੱਛੇ ਲਾਣੇ ਦਾ ਸੌਦਾ ਰਾਏ, ਤੂੰ ਪੰਜ ਸੌ ਹੋਰ ਲਾ ਲੈ।
ਚੱਲ ਪੰਜ ਸੌ ਛੱਡ ਦਿਆਂਗੇ ਯਾਰ, ਹੋਰ ਦੱਸ। ਹਾਂ ਫਿਰ ਉਹੀ ਬਾਬਾ ਗੱਲਾਂ ਯਾਰ ਕਰਨ ਲੱਗ ਗਿਆ ਤੂੰ।
ਆ ਲੈ ਫੜ ਯਾਰ, ਵੇਚਤੀ
ਪੰਜ ਸੌ ਤੁਸੀਂ ਛੋਟ
ਨਹੀਂ ਨਹੀਂ ਉਹ ਨਹੀਂ, ਮੇਰੀ ਗੱਲ ਸੁਣ ਲਾ, ਲਿਜਾਣੀ ਤਾਂ ਛੱਬੀ ਹਜ਼ਾਰ ਦੀ ਬੱਕਰੀ ਦੇਵਾਂਗੇ।
ਚੌਵੀ ਹਜ਼ਾਰ ਦੀ ਆ ਬਸ ਹੁਣ। ਨਾ ਨਾ ਨਾ, ਹੁਣ ਤਾਂ ਧੱਕਾ ਤੇਰਾ, ਅੱਜ ਤੋਂ ਬਾਅਦ ਤਾਂ ਧੱਕਾ ਹੁਣ ਨਹੀਂ, ਹੁਣ ਤਾਂ ਧੱਕਾ ਤੇਰਾ,
ਕਿਉਂ ਜੇ ਹੁਣ ਨਾਟ ਕਹਿਦਾ ਲੈਣੀ ਲੈ ਲਿਆ, ਨਹੀਂ ਫਿਰ ਤੇਰੀ ਮਰਜ਼ੀ ਆ।
ਚੱਲ ਰਹਿਣ ਫਿਰ,
ਹੁਣ ਤਾਂ ਤੇਰਾ ਧੱਕਾ ਫਿਰ
ਹਾਂ ਕੋਈ ਗੱਲ ਨਹੀਂ, ਕੋਈ ਨਹੀਂ ਯਾਰ, ਧੱਕਾ ਨਹੀਂ ਗਾ ਤੁਹਾਡੇ,
ਨਾ, ਧੱਕਾ ਤੇਰਾ ਹੁਣ।
ਚੱਲ ਆ ਯਾਰ, ਮੈਂ ਚਲਾ ਬਸ ਠੀਕ ਹੋ ਗਿਆ ਕਿ
ਧੱਕਾ ਨਹੀਂ ਗਾ, ਚੀਜ਼ ਦਾ
ਨਹੀਂ ਧੱਕਾ ਕਰਨਾ ਯਾਰ,
ਨਹੀਂ?
ਮੁੱਲ ਮੰਗਦੇ ਆ।
ਜਾਣ ਦੇ ਨਾਲ ਹੀ ਇਹ ਵੀ ਜਾਂਦੀ ਆ,
ਨਹੀਂ, ਕੋਈ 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 ਬਾਤ ਬਾਤ ਕੋਈ ਗੱਲ ਕੋਈ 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 ਛੋੜੋ
ਉਹ ਕੋਈ ਗੱਲ ਨਹੀਂ, ਜਾਂਦੀ ਤਾਂ
ਦੋਨੇ ਭੈਣਾਂ ਇਕੱਠੀਆਂ ਰਹਿਣਗੀਆਂ, ਪਾਲਣ ਵਾਲੀ ਥਾਂ ਜਾਂਦੀ ਆ ਵੇਲ
ਦੋ ਬਜੇ ਜਾ।
ਓਏ ਅਸੀਂ ਤਾਂ ਦੇ ਕੇ
ਅਸੀਂ ਤਾਂ ਕਹਿੰਦੇ ਰਹਿਣ ਇਕੱਠੀਆਂ।
ਫਿਰ ਦੇ,
ਰਾਜੀ ਆ ਯਾਰ, ਸਾਡੀ ਤਾਂ ਤੱਕ ਹੋਰ ਸੀ, ਹੁਣ ਅਸੀਂ ਤਾਂ ਪੰਜ ਹਜ਼ਾਰ ਉਦੋਂ ਘੱਟ ਦੇਈ ਜਾਂਦੇ ਆ।
ਨਹੀਂ ਘੱਟ ਨਹੀਂ ਜਾਂਦਾ।
ਸਹੀ ਗੱਲ ਆ, ਤੁਹਾਨੂੰ ਪੰਜ ਹਜ਼ਾਰ ਘੱਟ ਦਿੰਦੇ ਆ।
ਤੂੰ ਐਂ ਕਰ, ਮੈਂ ਉਹਨਾਂ ਸਾਈ ਬਦਲ ਕੇ ਦੇ,
ਮੈਂ ਉਸ ਬਾਅਦ ਨਹੀਂ ਲੈਣੀ ਕਿਨੇ।
ਤੂੰ ਖੜਤਾ ਜਾ।
ਕੋਈ ਨਹੀਂ ਬਾਬਾ, ਲਾਈ ਤਾਂ ਕੋਈ ਗੱਲ ਨਹੀਂ ਯਾਰ।
ਇਹ ਨਹੀਂ ਯਾਰ, ਪੰਜ ਸੌ ਦਾ ਦੇ, ਪੰਜ ਸੌ ਦਾ, ਪੰਜ
ਜੇ ਤੇ ਇਹਨੇ ਸਾਈ ਫੜਾ ਦੀ ਨਾ, ਤੇਰਾ ਨਾਮ ਚੱਲੇ, ਤੇਰੀ ਸਾਈ ਮੈਂ ਫੜਾ
ਹਾਂ ਚੱਲ
ਸੌ ਦਾ ਦੇ ਯਾਰ, ਪੰਜ ਸੌ ਦਾ ਦੇ ਦੇ, ਨਹੀਂ ਚੱਲਦਾ ਹੁੰਦਾ ਉਹਦਾ।
ਕੇ ਜਾਊਂਗਾ। ਜਿਹੜਾ ਸਿਰ ਤੋਂ ਪਹਿਲਾਂ ਤਾਂ ਖੁਸ਼ ਹੋ ਕੇ ਲੈ ਜਾਏਗਾ ਤਾਂ ਲੈ ਜੀ, ਨਹੀਂ ਤੇਰੀ ਮਰਜ਼ੀ।
ਹਾਂ ਜੀ ਹਾਂ, ਖੁਸ਼ ਹੋ ਕੇ
ਕੋਈ ਗੱਲ ਨਹੀਂ,
ਹਾਂ ਅਸੀਂ ਵੀ ਖੁਸ਼।
ਇਹ ਨਾ ਵੀ ਦਲਾਲ ਨੇ ਪਾ ਦੇ।
ਨਹੀਂ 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 ਨਹੀਂ, ਧੱਕਾ ਚਾਹੀਦਾ ਨਹੀਂ ਕੋਈ।
ਆ ਲੈ ਫੜ,
ਨਹੀਂ ਨਹੀਂ ਵੀ ਤੇਰੀ ਬਤਾਈ ਮੁੜ ਮੋੜ ਦਾਂਗੇ ਸਾਈ।
ਹੋ ਗਿਆ ਸੌਦਾ।
ਲਿਖਾਈ ਕਰਾ ਦਿਆਂਗੇ ਚੌਵੀ ਚ।
ਤੋ ਜਾ ਯਾਰ ਬਾਬਾ, ਲਿਖਾਈ ਵੱਲੋਂ ਨਹੀਂ ਅਸੀਂ ਮੋੜ ਦਿੰਦੇ, ਨਾ ਛੋੜ ਵੱਲੋਂ ਮੋੜ ਗਏ ਨਾ ਲਿਖਾਈ ਵੱਲੋਂ ਮੋੜ ਗਏ।
ਬਾਬਾ ਹੁਣ ਤਾਂ ਹੁਣ ਤਾਂ ਲਿਖਾਈ ਵਾਲੀ ਉਹ ਕੱਚ ਸੀਗੀ, ਉਹ
ਦਸ ਹਜ਼ਾਰ
ਆ ਨਹੀਂ ਨਹੀਂ ਲਿਖਾਈ
ਕੱਢਤੀ ਬੰਦੇ।
ਹੁਣ ਕਿਉਂ ਤੁਸੀਂ ਘੱਟ ਰੁਪਈਏ ਲਾਇਆ ਯਾਰ, ਦੱਸੀ ਭਲਾ
ਵਾਲਾ ਬਾਈ, ਲਿਖਾਈ ਦਾ ਹੀ
ਅੱਗੇ
ਹੁਣ ਮੈਨੂੰ।
ਉਦਾਂ ਹੀ ਨਹੀਂ,
ਬਾਈ ਇਹਨੇ ਗੱਲ ਕੀਤੀ, ਇਹੀ ਕਹੀ ਤੈਨੂੰ ਦੋ ਸੌ ਰੁਪਈਏ ਵੀ ਦੇ ਦੇਣੇ, ਤੈਨੂੰ
ਆਪਾਂ
ਲਿਖਾਈ ਵੀ ਨਹੀਂ।
ਨਹੀਂ ਫਿਰ
ਮੰਗਦੇ ਨਹੀਂ ਭਾਈ, ਕੋਈ ਦਿਲ
ਨਹੀਂ ਨਹੀਂ ਬਾਬਾ ਛੋੜ
ਨਹੀਂ
ਕਰੇ ਕਿ ਮੈਂ ਆਪਾਂ ਗੱਲ ਕੋਈ ਗੱਲ ਕਰਦੇ ਕਿ ਨਾ
ਯਾਰ, ਨਹੀਂ ਯਾਰ ਜਿਹੜੀ ਸੌਦੇ ਚ
ਨਹੀਂ ਫਿਰ ਫਿਰ ਅਗਲਾ ਨਾ ਕਮੈਂਟਾਂ 'ਚ ਪਤਾ ਨਹੀਂ ਕੀ ਕੀ ਕਹਿੰਦਾ।
ਉਹਦੀ ਕਹਿੰਦੇ ਸੌ ਪੰਜਾਹ ਆਪਣੇ ਤੇ ਕੋਈ ਮਾਇਨੇ ਰੱਖਦਾ ਕੋਈ ਕਿ
ਹੁਣ ਦੱਸੋ ਜਾਇਜ਼ ਨਹੀਂ ਮੁੱਲ ਲਾਇਆ
ਉਹ ਨਹੀਂ ਨਹੀਂ ਸੌ
ਨਹੀਂ, ਸੌ
ਯਾਰ?
ਨਾ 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 ਉਹ
ਫੇਰ
ਪੰਜਾਹ ਰੁਪਏ ਆਪਣੇ ਵਾਸਤੇ
ਯਾਰ
ਦੱਸ ਵੀ ਚੱਲ ਲਿਖਾਈ
ਕੋਈ ਮਾਇਨੇ ਰੱਖਦਾ ਕਿ ਨਹੀਂ।
ਉਹ ਨਹੀਂ ਬਾਬਾ,
ਕਰਾ ਦੇਣਗੇ।
ਉਹ ਲਿਖਾਈ ਦੀ ਕਿਹੜੀ ਗੱਲ ਆ ਯਾਰ?
ਜਾਇਜ਼ ਆ, ਤੁਹਾਨੂੰ ਜਾਇਜ਼ ਹੀ ਮੁੱਲ ਕਿਹਾ ਸੀ, ਤੁਹਾਨੂੰ ਨਜਾਇਜ਼ ਨਹੀਂ ਕਿਹਾ ਹੈਗਾ ਯਾਰ।
ਲੈ ਜਾ, ਜੇ ਤੈਨੂੰ ਸਸਤੀ ਲੱਗੀ ਨਾ ਵੇਚੀ, ਤੈਨੂੰ ਮਹਿੰਗੀ ਲੱਗੀ ਭਰਾਵਾ ਛੱਡ ਦੀ। ਚੌਵੀ ਲਾਇਆ ਨਾ ਤੈਨੂੰ, ਆ ਵੀ ਰੱਖ ਲੈ ਕੋਲੇ, ਇਹਨੂੰ ਚੌਵੀ ਹੋਰ ਦੇ ਦਿਓ ਜੀ, ਦਿਓ।
ਹਾਂ,
ਉਹ ਨਹੀਂ ਯਾਰ, ਚੌਵੀ ਯਾਰ।
ਉਹ ਸਾਢੇ ਚੌਵੀ ਦੇ ਪੰਜ ਸੌ ਨਾਲ ਤਾਂ ਨਹੀਂ ਫਰਕ ਪੈਂਦਾ, ਜੇ ਤੇਰੇ ਫਿੱਟ ਆ ਤਾਂ ਧੱਕਾ ਕੋਈ ਨਹੀਂ,
ਚੱਲ ਕੋਈ ਨਹੀਂ, ਰਹਿਣ ਦੇ ਯਾਰ।
ਨਹੀਂ, ਧੱਕਾ ਤੁੱਕਾ ਬਿਲਕੁਲ ਨਹੀਂ ਬਾਈ, ਬਿਲਕੁਲ ਨਹੀਂ।
ਕੰਪੈਲ ਨਹੀਂ ਕਰਦੇ। ਹਾਂ, ਦੇ ਪੈਸੇ।
ਧੱਕੇ ਵਾਲਾ ਕੰਮ ਕਿਹੜਾ ਯਾਰ?
ਆਹ ਕੀ ਬੱਕਰੀ ਪਹਿਲਾਂ ਵਾਲੀ ਕਿਹੜੀ ਸੀ ਜਿਹੜੀ ਇਹਨਾਂ ਨੇ ਦਿੱਤੀ ਹੈਗੀ?
ਆਹ ਹੈ ਜੀ,
ਪਹਿਲਾਂ ਵਾਲੀ ਉਹ
ਦੋ ਬੱਚੇ ਉਹਦੇ ਸੀਗੇ, ਉਹਦੇ ਦੋ ਬੱਚੇ।
ਉਹਦੇ ਦੋ ਬੱਚੇ ਸੀਗੇ। ਹੂੰ
ਚੱਲ ਸਾਢੇ ਚੌਵੀ ਦਾ ਕੋਈ ਮਾੜਾ ਨਹੀਂ ਹੈਗਾ ਸੌਦਾ ਦੋਵਾਂ ਧਿਰਾਂ ਨੂੰ।
ਬਾਈ ਬੱਚਾ ਇਹਦਾ ਸਾਨੂੰ ਇਹਦਾ ਕਹੀ ਤਾਂ ਜਾਂਦੇ ਆ, ਅਸੀਂ ਸਾਨੂੰ ਪਤਾ ਜਿਵੇਂ ਹੀ ਲਵਾਈ ਬੱਕਰੀ ਇਹ।
ਸਾਰਾ ਕੁਛ ਕਰਨਾ ਪੈਂਦਾ ਹੁੰਦਾ ਜੀ ਉਹ ਤਾਂ।
ਸਾਨੂੰ ਅਸੀਂ ਨਹੀਂ ਦੋ ਬੱਚੇ ਆ, ਪਰ ਇਹ ਆਪ ਤਾਂ ਸਾਨੂੰ ਹੀ ਪਤਾ ਇਹ ਚੀਜ਼ ਕਿਵੇਂ ਆ।
ਨਹੀਂ ਹੂੰ ਹੂੰ
ਚੱਲ ਵਿਚਾਰਿਆਂ ਨੂੰ ਸੰਭਲਣੀਆਂ ਹੋਣ ਯਾਰ,
ਬਸ ਤੇਰੇ
ਚਲੋ ਨਿਬੜੀ ਗੱਲ।
ਪੈਸੇ ਆ। ਨਹੀਂ ਆਪਾਂ ਖੁਸ਼ ਆ ਬਾਈ, ਸੌਦੇ ਹੋਣ ਤੋਂ ਪਹਿਲਾਂ ਜਿਹੜਾ ਆਪਾਂ ਤਾਂ ਕਹਿੰਦੇ
ਰੁਪਈਏ ਚੰਗੇ ਥਾਂ ਲੱਗਣ, ਇਹਨਾਂ ਨੂੰ ਵਾਧਾ ਕਰੇ।
ਇਹਦਾ ਮੇਮਣਾ
ਹਾਂ
ਵਿਚਾਰਿਆਂ ਨੂੰ, ਬੰਦਾ ਗਾਂਹ ਨੂੰ ਵੀ ਕਹਿੰਦਾ ਠੀਕ ਆ ਯਾਰ।
ਕਿੱਧਰ ਗਿਆ ਜੀ?
ਹਾਂਜੀ ਹਾਂਜੀ।
ਗੱਡੀ ਚਾਹੀ ਸਾਲਾ ਦੋ ਫੁੱਟ ਵੀ ਟੱਪਿਆ ਦੋ ਵਾਰ।
ਗੱਡੀ ਦੇ ਵਿੱਚ ਹੈਗਾ। ਚੱਲ ਨਿਬੜਿਆ ਸੌਦਾ।